ਦਿੰਦੀਆਂ ਤੇ ਨਾ ਸਾਨੂੰ ਇਨਸਾਫ ਦਿੰਦੀਆਂ। ਅਸੀਂ ਬਾਰਡਰਾਂ ਦੇ ਉੱਤੇ ਤੇਰਾਂ ਤਰੀਕ ਨੂੰ ਦਿੱਲੀ ਕੂਚ ਕੀਤਾ ਸੀ।
ਦਿਮਾਗ ਚੋਂ ਨਿਕਲ ਗਿਆ ਸੀ ਮੇਰੇ। ਹਾਂ।
ਇਹਨਾਂ ਨੇ ਵੱਡੇ ਵੱਡੇ ਬੈਰੀਕੇਡ ਲਾਏ, ਵੱਡੀਆਂ ਵੱਡੀਆਂ ਸੀਮਿੰਟ ਦੀਆਂ ਕੰਧਾਂ ਕੱਢੀਆਂ ਤੇ ਸਾਨੂੰ ਦਿੱਲੀ ਵੱਲ ਇਹਨਾਂ ਨੇ ਜਾਣ ਨਹੀਂ ਦਿੱਤਾ। ਜੇ ਅਸੀਂ ਸ਼ਾਂਤਮਈ ਬਾਰਡਰਾਂ ਤੇ ਬੈਠ ਗਏ ਤੇ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਤੇ ਰਬੜ ਦੀਆਂ ਗੋਲੀਆਂ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ। ਜੇ ਸਾਡੇ ਨੌਜਵਾਨ ਸ਼ੁਭਕਰਨ ਵਰਗੇ ਵੀਰ ਅੱਗੇ ਹੋ ਕੇ ਗੋਲਿਆਂ ਦੀ ਸਾਂਭ ਸੰਭਾਲ ਕਰਦੇ ਸੀ ਵੀ ਧੂੰਆਂ ਨਾ ਹੋਵੇ, ਤਾਂ ਇਹਨਾਂ ਨੇ ਇੰਨੀਆਂ ਟੇਢੇ ਢੰਗ ਨਾਲ ਚਾਲਾਂ ਖੇਡੀਆਂ ਤੇ ਇਹਨਾਂ ਨੇ ਬਹੁਤ ਕੁਝ ਕੀਤਾ, ਇਹੋ ਜਿਹੀਆਂ ਗੋਲੀਆਂ ਚਲਾਈਆਂ ਕਿ ਇਹ ਸਾਡਾ ਵੀਰ ਸ਼ੁਭਕਰਨ ਸ਼ਹੀਦੀ ਪਾ ਗਿਆ। ਜਿਹੜਾ ਬੱਚਾ ਸਾਡਾ ਅੱਜ ਜੱਗ ਤੋਂ ਚਲਿਆ ਗਿਆ, ਉਹਨੇ ਮੁੜ ਕੇ ਵਾਪਸ ਨਹੀਂ ਆਉਣਾ। ਇਹਨਾਂ ਸਰਕਾਰਾਂ ਦਾ ਕੀ ਜਾਊਗਾ? ਇੱਕੋ ਇੱਕ ਮਾਂ ਦਾ ਪੁੱਤ ਕੱਲਿਆ ਜਿਹੜਾ ਘਰੇ ਕਮਾਈ ਕਰਨ ਵਾਲਾ ਸੀ, ਉਹ ਆਪਦੇ ਬਾਪ ਤੇ ਭੈਣਾਂ ਨੂੰ ਅੱਜ ਧੋਖਾ ਦੇ ਗਿਆ। ਅਸੀਂ ਉਹ ਸ਼ੁਭਕਰਨ ਵੀਰ ਦੀ ਮੰਗ ਕਰਦੇ ਆਂ ਕਿ ਇਹਨੂੰ ਇਨਸਾਫ ਦਿੱਤਾ ਜਾਵੇ, ਤਾਂ ਅਸੀਂ ਅੱਜ ਹੀ ਇਹ ਸੜਕਾਂ ਵਿਹਲੀਆਂ ਕਰ ਦਿਆਂਗੇ। ਅਸੀਂ ਆਪਦੀ ਲੜਾਈ, ਜਿਹੜੀ ਸਾਡੀ ਮੰਗਾਂ ਦੀ ਲੜਾਈ ਹੈ, ਉਹ ਅਸੀਂ ਉੱਥੇ ਬਾਰਡਰਾਂ ਤੇ ਜਾ ਕੇ ਲੜਾਂਗੇ। ਇੱਥੇ ਸਾਡਾ ਬੈਠਣ ਦਾ ਕੋਈ ਕੰਮ ਨਹੀਂ। ਇਹ ਨਾ ਤਾਂ ਕੋਈ ਪੁਲਿਸ ਪ੍ਰਸ਼ਾਸਨ ਸੁਣਦਾ ਹੈ।
ਠੀਕ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰੇ ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ, ਜੋ ਕਿ ਇੱਥੇ ਬਠਿੰਡਾ ਚੰਡੀਗੜ੍ਹ ਚੌਂਕ ਤੇ ਧਰਨਾ ਲੱਗਿਆ, ਜੋ ਪਿਛਲੇ ਦਿਨੀ ਕੇਂਦਰ ਸਰਕਾਰ ਨੇ ਪੰਜਾਬ ਤੇ ਬੈਠੇ ਸ਼ਾਂਤਮਈ ਕਿਸਾਨਾਂ ਤੇ ਤਸ਼ੱਦਦ ਕੀਤਾ, ਜਿਵੇਂ ਕਿ ਇੱਕੀ ਤਰੀਕ ਨੂੰ ਪਿੰਡ ਬੱਲੋ ਦਾ ਕਿਸਾਨ ਸ਼ੁਭਕਰਨ ਸਿੰਘ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ। ਭਾਵੇਂ ਕਿ ਪੰਜਾਬ ਸਰਕਾਰ ਨੇ ਮੰਨਿਆ ਸੀ ਕਿ ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਊ, ਇੱਕ ਕਰੋੜ ਰੁਪਈਆ ਪਰਿਵਾਰ ਨੂੰ ਆਰਥਿਕ ਮਦਦ ਦਿੱਤੀ ਜਾਊ, ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਊ, ਜਿਹੜੇ ਦੋਸ਼ੀਆਂ ਨੇ ਸਿੱਧੀਆਂ ਗੋਲੀਆਂ ਚਲਾ ਕੇ ਸ਼ਹੀਦ ਕੀਤਾ ਉਹਨਾਂ ਤੇ ਤੁਰੰਤ ਬਣਦੀ ਕਾਰਵਾਈ ਕੀਤੀ ਜਾਊ। ਪਰ ਅੱਜ ਤੱਕ ਜੇ ਕਹਿ ਲਈਏ ਪੰਜਾਬ ਸਰਕਾਰ ਨੇ ਉਹਨਾਂ ਦੋਸ਼ੀਆਂ ਵੱਲ ਕਦਮ ਨਹੀਂ ਵਧਾਇਆ ਕਾਰਵਾਈ ਕਰਨ ਦਾ, ਜਿਸ ਤੋਂ ਅੱਕੇ ਹੋਏ ਕਿਸਾਨਾਂ ਨੇ, ਦੁਖੀ ਹੋਏ ਕਿਸਾਨਾਂ ਨੇ ਕੱਲ੍ਹ ਤੋਂ ਚੰਡੀਗੜ੍ਹ ਬਠਿੰਡਾ ਰੋਡ ਜਾਮ ਕੀਤਾ ਹੋਇਆ ਕਿ ਜਿੰਨਾ ਚਿਰ ਉਹ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਇੱਕ ਕੀ ਅਨੇਕਾਂ ਧਰਨੇ ਹੋਰ ਲੱਗਣਗੇ, ਜਿਹੜਾ ਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਸੜਕਾਂ ਤੇ ਬੈਠਣ ਲਈ, ਸੜਕਾਂ ਤੇ ਉਤਰਨ ਲਈ ਮਜਬੂਰ ਕਰੂ। ਜੇਕਰ ਸੱਚਮੁੱਚ ਪੰਜਾਬ ਸਰਕਾਰ ਪੰਜਾਬ ਸਰਕਾਰ ਕਿਸਾਨਾਂ ਦੀ ਹਮਦਰਦ ਆ ਤਾਂ ਤੁਰੰਤ ਦੋਸ਼ੀਆਂ ਤੇ ਬਣਦੀ ਕਾਰਵਾਈ ਕਰੇ ਤੇ ਜਿਹੜੀ ਲਾਸ਼ ਆ ਸ਼ੁਭਦੀਪ ਸਿੰਘ ਦੀ, ਉਹਦਾ ਅਸੀਂ ਸੰਸਕਾਰ ਕਰੀਏ। ਸੜਕਾਂ ਪੰਜਾਬ ਦੀਆਂ ਵਿਹਲੀਆਂ ਕਰਕੇ ਜਿਹੜੀ ਸਾਡੀ ਸੈਂਟਰ ਸਰਕਾਰ ਨਾਲ ਸਾਡੀ ਕਿਸਾਨੀ ਮੰਗਾਂ ਤੇ ਲੜਾਈ ਆ, ਅਸੀਂ ਉੱਥੇ ਬਾਰਡਰਾਂ ਤੇ ਜਾਈਏ।
ਧੰਨਵਾਦ ਸਰ।
ਜਿਹੜੀ ਸਥਿਤੀ ਉਹਨਾਂ ਵਰਗੀ ਬਣ ਜੂਗੀ ਜੇ ਸਾਡੇ ਕੋਲੇ ਪੈਲੀਆਂ ਨਾ ਰਹੀਆਂ, ਬਿਜ਼ਨਸ ਨਾ ਰਹੇ ਤੇ ਸਾਡੇ ਕੋਲੇ ਕੋਈ ਅਧਿਕਾਰ ਨਾ ਰਹੇ, ਤਾਂ ਜਿਸ ਤਰ੍ਹਾਂ ਕਿਹਾ ਜਾਂਦਾ ਨਾ ਕੋਈ ਘਰ ਦਾ ਨਾ ਘਾਟ ਦਾ, ਹੁਣ ਉਹਨਾਂ ਦੀ ਸਥਿਤੀ ਇਹ ਬਣੀ ਹੋਈ ਹੈ। ਉਹਨਾਂ ਨੂੰ ਕਿਸੇ ਦੇਸ਼ ਦਾ ਨਾਗਰਿਕਤਾ ਨਹੀਂ ਰਹੀ, ਉਹਨਾਂ ਦੀ ਨਾਗਰਿਕਤਾ ਵੀ ਖਤਮ ਕੀਤੀ ਗਈ ਹੈ ਤੇ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੇ ਹੈ, ਇੱਕ ਇੱਕ ਰੋਟੀ ਲਈ ਮੁਹਤਾਜ ਆ ਉਹ ਲੋਕ। ਤੇ ਜੇ ਦੂਸਰੀ ਗੱਲ ਸੋਚੀਏ ਕਿ ਜਿਹੜੇ ਸਾਰੇ ਲੋਕ, ਜੇ ਆਪਾਂ ਕਹੀਏ ਯਾਰ ਫਲਾਨਾ ਸੰਘਰਸ਼ ਦੇ ਵਿੱਚ ਨਹੀਂ ਆਉਂਦਾ, ਦੋਸਤੋ ਜਿਹੜੇ ਮਹਿੰਗੀਆਂ ਵਸਤਾਂ ਦੇ ਵਪਾਰੀ ਵਿਰਲੇ ਹੁੰਦੇ ਆ, ਹੀਰੇ ਜਾਂ ਸੋਨੇ ਦੀਆਂ ਦੁਕਾਨਾਂ ਤੇ ਕਦੇ ਭੀੜਾਂ ਨਹੀਂ ਹੋਇਆ ਕਰਦੀਆਂ। ਜਿਹੜੀਆਂ ਭੀੜਾਂ ਉਹ ਜਿਹੜੀਆਂ ਲੂਣ ਮਿਰਚ ਮਸਾਲੇ ਵਰਗੀਆਂ ਚੀਜ਼ਾਂ ਦੀਆਂ ਦੁਕਾਨਾਂ ਤੇ ਹੁੰਦੀਆਂ। ਸੋ ਮਹਿੰਗੀਆਂ ਵਸਤਾਂ ਦੇ ਵਪਾਰੀ ਥੋੜੇ ਹੁੰਦੇ ਆ। ਤੇ ਜੇ ਇਹ ਚੀਜ਼ਾਂ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਸਿੰਘ ਜਾਂ ਊਧਮ ਸਿੰਘ ਵਰਗੇ ਸੋਚ ਲੈਂਦੇ ਕਿ ਯਾਰ ਸਾਡੇ ਜਾਣ ਨਾਲ ਕਿਹੜਾ ਦੇਸ਼ ਆਜ਼ਾਦ ਹੋਣ ਲੱਗਾ, ਜੇ ਬਾਕੀ ਲੋਕ ਨਹੀਂ ਉੱਠਦੇ ਤਾਂ ਅਸੀਂ ਕੀ ਕਰਨਾ। ਤਾਂ ਦੋਸਤੋ ਆਪਾਂ ਗੁਲਾਮ ਹੋਣਾ ਸੀ ਅੱਜ ਤੱਕ। ਸੋ ਆਪਾਂ ਨੂੰ ਸਿਰਫ ਆਪਦੇ ਤੱਕ ਸੀਮਤ ਰਹਿਣਾ ਚਾਹੀਦਾ ਕਿ ਮੈਂ ਇਸ ਲੜਾਈ ਦੇ ਵਿੱਚ ਸ਼ਾਮਲ ਹੋਣਾ, ਮੈਂ ਲੜਾਈ ਲੜਨੀ ਹੈ, ਮੈਂ ਆਪਦਾ ਕਿੱਤਾ ਬਚਾਉਣ ਦੀ ਖਾਤਰ ਅੱਗੇ ਆਉਣਾ, ਹੋਰ ਕੋਈ ਆਉਂਦਾ ਆਵੇ, ਨਹੀਂ ਆਉਂਦਾ ਨਾ ਆਵੇ। ਜੇ ਆਪਾਂ ਇਹ ਸੋਚ ਕੇ ਚੱਲਾਂਗੇ ਕਿ ਮੈਂ ਸਿਰਫ ਆਪਦਾ ਜ਼ਿੰਮੇਵਾਰ ਹਾਂ ਤੇ ਮੈਂ ਆਪ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ, ਮੈਂ ਆਪ ਕਿੱਤਾ ਆਪਦਾ ਬਚਾਉਣਾ, ਤਾਂ ਜਿਹੜਾ ਸਾਰਾ ਮਸਲਾ ਆਪਣੇ ਆਪ ਹੱਲ ਹੋ ਜਾਊਗਾ। ਸੋ ਗੱਲਬਾਤ ਚੱਲਦੀ ਰਹੂਗੀ। ਹੁਣ ਮੈਂ ਬੇਨਤੀ ਕਰੂੰਗਾ ਸਾਡੀ ਭੈਣ ਅਮਰਜੀਤ ਕੌਰ ਜੀ ਮੰਡੀ ਕਲਾਂ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਅਮਰਜੀਤ ਕੌਰ ਮੰਡੀ ਕਲਾਂ, ਇਹਨਾਂ ਤੋਂ ਬਾਅਦ ਮਨਜੀਤ ਕੌਰ ਕਰਾੜ ਵਾਲਾ, ਉਹ ਤਿਆਰ ਰਹਿਣਾ। ਹੁਣ ਅਮਰਜੀਤ ਕੌਰ ਜੀ ਮੰਡੀ ਕਲਾਂ। ਸੋ ਇੱਕ ਬੇਨਤੀ ਹੈ ਸਾਰੇ ਪਿੰਡਾਂ ਨੂੰ ਕਿ ਜਿਨ੍ਹਾਂ ਦੀ ਹਾਜ਼ਰੀ ਲੱਗ ਗਈ ਧੰਨਵਾਦ, ਜਿਹੜੇ ਪਿੰਡਾਂ ਦੀ ਹਲੇ ਹਾਜ਼ਰੀ ਲੱਗੀਗੀ, ਉਹ ਰਾਜਾ ਸਿੰਘ ਜੀ ਭਾਈ ਰੂਪਾ ਇੱਥੇ ਬੈਠੇ ਆ ਕੇ ਸਟੇਜ ਕੋਲ, ਉਹ ਆਪੋ ਆਪਣੇ ਪੈ- ਜਿਹੜੀ ਹਾਜ਼ਰੀ ਆ ਸਾਰੇ ਪਿੰਡ ਲਵਾਉਣ ਦੀ ਕਿਰਪਾਲਤਾ ਕਰਨ। ਜਿਹੜੇ ਪਿੰਡ ਦੀ ਹਾਜ਼ਰੀ ਨਾ ਲੱਗੀ, ਉਹ ਸਮਝੋ ਗੈਰ ਹਾਜ਼ਰੀ ਸਮਝਿਆ ਜਾਊਗਾ। ਇਸ ਕਰਕੇ ਹਰੇਕ ਪਿੰਡ ਆਪਦੀ ਹਾਜ਼ਰੀ ਇੱਥੇ ਲਵਾਉਣ ਦੀ ਕਿਰਪਾਲਤਾ ਕਰੋ। ਧੰਨਵਾਦ। ਸੋ ਭੈਣ ਅਮਰਜੀਤ ਕੌਰ ਜੀ।